ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ ਕਿ ਹੈ ਅਕਾਲ ਪੁਰਖ ਸੱਚਾ ਪਾਤਸ਼ਾਹ ਜੀਓ, ਕਰਿਓ ਸਭ ਦਾ ਭਲਾ। ਜਿੰਨੇ ਵੀ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀ ਬਖਸ਼ਿਓ, ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਪੂਰੀਆਂ ਕਰਿਓ ਜੀ। ਤੇ ਪੋਲਟਰੀ ਫਾਰਮ ਦੇ ਉੱਪਰ ਜੀ ਕੰਮ ਬਸ ਹੁਣ ਇੱਕ ਦੋ ਦਿਨ ਦੇ ਵਿੱਚ ਵਿੱਚ ਸਮਾਨ ਪਹੁੰਚ ਜਾਣਾ, ਜਾਲੀ ਵਗੈਰਾ, ਆਲਮ ਗਲਮ ਜੋ ਵੀ ਹੈਗਾ ਅੰਦਰ ਵਾਲਾ ਸਾਰਾ ਸਮਾਨ, ਤੇ ਉਹਦਾ ਕੰਮ ਸ਼ੁਰੂ ਹੋਣ ਲੱਗਿਆ ਜੀ ਪੋਲਟਰੀ ਫਾਰਮ ਦਾ। ਤੇ ਦੂਸਰਾ ਆਪਣਾ ਆਪਣੇ ਕੋਲ ਉਹ ਪਹੁੰਚ ਗਏ ਪਹਿਲਾਂ ਵਾਲੇ ਬੰਦੇ ਜਿਹੜੇ ਆਪਣੇ ਕੋਲ ਪਹਿਲਾਂ ਰਹਿੰਦੇ ਸੀਗੇ ਉਰੇ, ਤੇ ਆਪਾਂ ਨੇ ਰੱਖ ਲਏ ਹੁਣ ਪੱਕੇ ਦਿਹਾੜੀ ਪਰ। ਹੁਣ ਇਹ ਵੀ ਆ ਜਿਆ ਕਰੋ ਇੱਥੇ। ਹੁਣ ਗੰਨਾ ਗੁੰਨਾ ਦਾ ਲਾ ਲੈਣਾ ਆਪਾਂ ਨੇ, ਜਿਹੜਾ ਗੰਨਾ ਬੀਜਣਾ ਜੀ ਉੱਧਰ, ਉਹਦੀ ਘੜਨ ਘੁੜਨ ਲਾ ਲੈਣਾ ਵਿੱਚ ਕੁਛ, ਇਹਦੇ ਵਿੱਚ ਪੱਛੀਆਂ ਲਾਉਣੀਆਂ, ਜਿਹੜਾ ਪੁਰਾਣਾ ਗੰਨਾ ਵੱਢਿਆ ਆਪਾਂ ਨੇ ਉਹਦੇ 'ਚ ਪੱਛੀਆਂ ਵਗੈਰਾ ਲਾਉਣੀਆਂ ਸਾਰੀਆਂ ਜਿੱਥੇ ਜਿੱਥੇ ਹੈਗੀਆਂ। ਤੇ ਇੱਕ ਸਪਰੇਅ ਲੈ ਕੇ ਆਇਆ ਵਾ ਜੀ, ਸਪਰੇਅ ਇੱਕ ਸੈਂਪਰਾ ਤੇ ਇੱਕ ਟੇਂਜਰ ਦੋਨੇ ਰਲਾ ਕੇ ਜੀ ਸਪਰੇਅ ਵੀ ਕਰਨੀ। ਇਹਦੇ ਵਿੱਚ ਕੱਖ ਜਿਹਾ ਬਹੁਤ ਹੋ ਗਿਆ, ਡੀਲਾ ਬੇਹਿਸਾਬਾ ਹੋਇਆ ਵਾ ਖੇਤ ਦੇ ਵਿੱਚ, ਉਹਦੇ 'ਚ ਗੰਨੇ ਵਾਲੇ ਦੇ ਵਿੱਚ, ਤੇ ਉਹ ਵੀ ਸਪਰੇਅ ਵੀ ਕਰਨੀ ਹੈ। ਤੇ ਫਿਰ ਗੰਨਾ ਵੀ ਬੀਜਣਾ ਵਿੱਚੇ ਹੁਣ ਅਸੀਂ ਬਸ ਤੋਰ ਰੱਖਣਾ। ਤੇ ਦੋ ਸਾਥੀ ਮੈਨੂੰ ਮਿਲ ਗਏ ਸੀ, ਟੇਢਾ ਮੇਢਾ ਹੌਲੀ ਹੌਲੀ ਕਰਕੇ ਚਲਾ ਰੱਖਣਾ। ਤੇ ਅੱਜ ਇਹਨਾਂ ਦੀ ਡਿਊਟੀ ਲਾਤੀ ਸੀਗੀ ਇੱਥੇ, ਇਹ ਆ ਸਾਫ ਸਫਾਈ ਦੀ ਡਿਊਟੀ ਲੱਗ ਗਈ ਜੀ ਸਾਈਡ ਤੇ ਇਹਨਾਂ ਦੀ। ਇਹ ਸਾਫ ਸਫਾਈ ਕਰਕੇ ਉਹਦੇ ਬਾਅਦ ਦੇ ਵਿੱਚ ਅੱਗੇ ਪ੍ਰੋਸੀਜਰ ਫੇਰ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ ਅੱਗੇ। ਲਾ ਬਈ, ये है थोड़ा सा पुराना बंदा, मधु भाई, क्या हाल है, कैसे हो?
सत श्री अकाल सरदार जी। ठीक है जी।
बढ़िया लग रहा है आज तो, तेरा चेहरा कुछ और ही कह रहा है। तू वैसे जैसे दो साल पहले था वो ऐसा ही है, कुछ तकड़ा तुकड़ा हुआ नहीं, खा नहीं रहा कुछ?
काम करते अभी तो घर को गया नहीं, जब से आप आपके पास घर अभी नहीं गए, मेरे को साल भर हो गया, साल भर प्लस चल रहा है।
जब से मेरे इधर है तो घर नहीं गया तू, है ना? साल से प्लस चल रहा है, ये बात तो सही है। ठीक है ठीक है ठीक।
अब फिर से इधर आ गया, अब ज़्यादा कनक उनक काटेगा फिर
हाँ, कणक काट कर फिर थोड़ा पैसा और बनाकर फिर भागोगे हैं?
नहीं, घर को अभी नहीं जाएगा, नहीं
नहीं जाएगा, बस शादी कराने ही जाना बस, और क्या करना है?
अभी नहीं करना है, थोड़ा
वो फिर फिर दो चार पैसे, ये दो तीन साल नहीं जाएगा तो फिर शादी का टाइम तो हो ही जाना है। कितने साल का शादी होता है तुम्हारे उस तरफ में?
होता है बाईस तेईस चौबीस ऐसे, जिसका जब मन उम्र के हिसाब से।
अच्छा, फिर तो हो ही जाना दो साल तक तो बाईस तेईस का भी।
अभी थोड़ा पैसा वैसा कमा लेता है।
हाँ, ये होता है ही है, फिर पैसा कमाओगे तभी डीजे डूजे लगाओगे। हाँ, तुम्हारी शादी में आऊंगा उधर मैं पक्का,
मैं शादी करूंगा उस टाइम तो आपको जाना ही पड़ेगा।
जाना ही पड़ेगा, ये बात तो सही है। अजय का भी नहीं हुआ शादी अभी, है ना?
नहीं, अजय का भी नहीं हुआ।
ठीक है, अजय तो बहुत दिमाग खाता है, वो समझता ही नहीं है कोई बात। हाँ, क्या आ गई और ਬੋਤਲਾਂ ਜੀਆਂ ਪਈਆਂ ਇਹ ਹੈਂ। ਲਓ ਜੀ, ਇੱਥੇ ਤਾਂ ਅੰਗਰੇਜ਼ੀ ਵੀ ਚੱਲਦੀ ਹੈ ਅੱਗੇ ਪਿੱਛੇ। ਹੁਣ ਜਦ ਆਲੇ ਦੁਆਲੇ ਤੇ ਬੰਦ ਹੋ ਜਾਣਾ ਜੀ।
ਜਦੋਂ ਆਲੇ ਦੁਆਲੇ ਤੇ ਹੁਣ ਬੰਦ ਹੋ ਜਾਣਾ, ਫਿਰ ਬੰਦ ਹੋਊਗਾ ਕੰਮ ਇੱਥੇ। ਉਰੇ ਫਿਰ ਖੁੱਲ੍ਹੇ ਵਿੱਚ ਅਗਲਾ ਬੰਦਾ ਬੈਠ ਜਾਂਦਾ ਆ ਕੇ। ਚਲੋ ਜੀ, ਆਹ ਸਾਫ ਸਫਾਈ ਜੀ ਕਰਕੇ ਉਹਦੇ ਬਾਅਦ ਜੀ ਉਹ ਗੰਨੇ ਦੇ ਵਿੱਚ ਡੀਲਾ ਤੁਹਾਨੂੰ ਮੈਂ ਦਿਖਾ ਕੇ ਆਉਂਦਾ ਜੀ। ਉਹ ਉਹਦੇ ਵਾਸਤੇ ਸੈਂਪਰਾ ਤੇ ਟੇਂਜਰ ਦੋ ਉਹ ਕਰੀਆਂ। ਲਓ ਜੀ, ਇੱਧਰਲੇ ਪਾਸੇ ਤੇ ਕੰਧ ਆ ਨਜ਼ਰ ਆਉਂਦੀ ਹੈ। ਇੱਥੇ ਬੂਟਾ ਹੀ ਬੂਟਾ ਖੜਾ ਤਾਂ ਹੁਣ ਹੋਰ ਤਰ੍ਹਾਂ ਦਾ ਬਣਿਆ ਵਾ ਇੱਥੇ ਮਾਹੌਲ। ਆਹ ਹਲ ਕੱਲੇ ਪਾਪਾ ਜੀ ਨੇ ਪਾਣੀ ਲਾਇਆ ਤੇ ਆਹ ਗਿਰ ਗਿਰ ਵੀ ਗਈ ਆ। ਚਲੋ ਜੇ ਇਹ ਨਾ ਵੀ ਵੱਢ ਹੋਵੇ ਨਾ ਪ੍ਰੋਪਰ, ਵੈਸੇ ਬਰਸੀਨ ਦੁਬਾਰੇ ਫੇਰ ਹੋ ਗਿਆ ਤਾਂ ਇਹਦਾ ਦੈੜ ਦੂੜ ਜਦ ਪਏ ਹੋਣਾ ਹੈ ਡੰਗਰਾਂ ਵਾਸਤੇ ਫੇਰ ਹੋ ਜੂ। ਹਾਂ, ਮੱਕੀ ਵੀ ਹੋ ਜਾਣੀ ਜਦ ਤੱਕ। ਇੱਧਰ ਬਹੁਤ ਸੋਹਣੇ ਹੋ ਗਿਆ ਉਹ ਵੀ ਆਪਣੇ, ਭਲਾ ਹੋ ਜਾਵੇ ਤੁਹਾਡਾ। ਮਾਂਹ ਜੰਮਿਆ ਏ ਆ ਜੰਮਿਆ ਹੋਏ ਵਿੱਚ ਮਾਂਹ ਦੀ ਲਾਈਨਾਂ ਜੀ ਵਿੱਚ ਵਿੱਚ ਤੁਹਾਨੂੰ ਦਿਖਦੀਆਂ ਹੋਣੀਆਂ। ਆਹ ਇੱਧਰ ਕੱਖ ਖੇਤ ਤਾਂ ਪੂਰਾ ਗਿੱਲਾ, ਸ਼ੁਕਰ ਹੈ। ਮੈਨੂੰ ਟੈਨਸ਼ਨ ਹੋਈ ਵੀ ਤੀ ਵੀ ਕਿਸੇ ਗੜਬੜ ਨਾ ਹੋ ਜਾਵੇ। ਵੈਸੇ ਡੀਲਾ ਆਹ ਹੈ, ਡੀਲਾ ਹਾਂ ਹੈਗਾ ਹੀ ਆ, ਡੀਲਾ ਹੀ ਡੀਲਾ ਖੜਾ ਦੇਖੋ। ਇਹਦੇ ਵਿੱਚ ਲੱਗਦਾ ਹੁਣ ਸਪਰੇਅ ਕਰਨ ਤੇ ਇਹਦੇ ਵਿੱਚ ਆਏ ਆ ਵੀ ਹੁਣ ਜੇ ਲੱਗ ਜਾਵੇ ਕਿਤੇ ਕਿਤੇ ਤਾਂ ਚੰਗੀ ਉਹ ਗੱਲ ਆ। ਪੱਛੀਆਂ ਇਹ 'ਚ ਨਿਕਲਿਆ ਕੁਛ ਨਹੀਂ ਜੀ ਗੰਨਾ ਇੱਥੇ ਤੇ, ਸਿੱਧੀ ਜਿਹੀ ਗੱਲ ਤੁਹਾਨੂੰ ਦੱਸਾਂ ਮੈਂ। ਪਤਾ ਨਹੀਂ ਜੰਮਣ ਵਿੱਚ ਕਮੀ ਹੋਈ, ਪਤਾ ਨਹੀਂ ਕਿਆ ਗੱਲ ਹੋਈ, ਕਿਉਂਕਿ ਇੱਥੇ ਤੇ ਥੋੜ੍ਹੀ ਮਿੱਟੀ ਚੱਕ ਕੇ ਉੱਥੇ ਪਾਈ ਸੀਗੀ। ਉਹ ਫਿਰ ਕਈ ਵਾਰ ਐਂ ਹੋ ਜਾਂਦਾ ਵੀ ਉਹ ਰੇਹ ਰੂਹ ਵਾਲੀ ਮਿੱਟੀ ਚੱਕ ਹੋ ਗਈ ਉੱਥੇ ਬਾਅਦ ਵਿੱਚ। ਐਂ ਤਾਂ ਇਹ 'ਚ ਵੀ ਸੋਹਣਾ ਰੇਹ ਗੇਰੇ ਤਾਂ ਹੁਣ ਪਤਾ ਨਹੀਂ ਕਿਆ ਕਿਸਮਤ ਦੀ ਗੱਲ ਹੈ ਜੀ। ਚਲੋ ਮਿਲਦੇ ਆਂ ਫਿਰ ਥੋੜ੍ਹੀ ਦੇਰ ਤੱਕ ਤੁਹਾਨੂੰ। ਉਹ ਦੇਖਿਆ ਕਿਤੇ ਵਿੱਕੀ ਡੱਬਾ ਡੱਬੂ ਜਾਂ ਕੋਈ?
ਆ ਪਿਆ ਇੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਚੱਲੂਗਾ ਨਹੀਂ?
ਹਾਂ, ਆਹੀ ਚੱਲ ਜਾਣਾ ਉਹਦਾ ਤੂੰ
ਧੋ ਹੋਣਾ ਥੋੜ੍ਹਾ ਜਿਹਾ।
ਬਸ ਦਸ ਦਸ ਡੱਬੇ ਪਏ ਜਾਣੇ ਇਹਦੇ ਵਿੱਚ।
ਪਹਿਲਾਂ ਪਾ ਕੇ ਦੇਖ ਲਈ ਦਸ ਡੱਬੇ। ਹੈ ਕਿਹੜੀ ਇਹ?
ਇੱਕ ਟੇਂਜਰ ਹੈ, ਇੱਕ ਉਹ ਆ ਦੂਸਰੀ ਕਿਹੜੀ ਹੈ ਉਹ ਯਾਰ, ਸੈਂਪਰਾ। ਸੈਂਪਰਾ ਦਾ ਟੇਂਜਰ ਹੈ। ਤੇ ਇਹਨੂੰ ਲੈ ਚੱਲ ਉੱਧਰ ਨੂੰ ਚੱਲਦੇ ਹਾਂ, ਅਸੀਂ ਰਲਾਉਂਦੇ ਚੱਲ ਕੇ ਮੋਟਰ ਪਰੇ।
ਚੱਕ ਲੈ ਇਹਨੂੰ ਵੀ ਉੱਪਰ। ਆ ਇਹਨੂੰ ਮੂਹਰੇ ਹੁਣ ਜਗਾੜ ਕਿਹੜਾ ਕਸਿਆ ਵਾ?
ਕਾਹਨੂੰ?
ਆਹ ਇਹਦੇ ਨਾਲ, ਇਹ ਨਿਊਜ਼ਲ ਨਾਲੇ ਹੁਣੀ ਸਪਰੇਅ ਨੂੰ।
ਉਹ
ਇਹਦੇ ਮੂਹਰੇ ਤਾਂ ਕਾਲੀ ਕਸੀ ਵੀ ਤੀ।
ਇੱਥੇ ਇਹ 'ਚ ਤਾਂ ਨਹੀਂ ਕੋਈ ਰਹਿ ਚ ਪਾਣੀ ਯੂਜ਼ ਯੂਜ਼ ਕਰਦੇ, ਇਹ ਵੀ ਪੰਗਾ ਪੈ ਜਾਣਾ ਫਿਰ।
ਹਾਂ,
ਤੇ ਫਿਰ ਮਟੀਰੀਅਲ ਲਾ ਲਈਏ।
ਇਹਦੇ ਮੂਹਰੇ ਤਾਂ ਕਾਲੀ ਦੀ ਕਿਹਨੇ ਬਦਲੀ ਹੈ? ਆਪਾਂ ਨੇ ਜਦ ਸੌਰੀ ਉਹ ਕਰਿਆ ਤਾਂ ਪੰਪ ਉਹ ਉਹ ਧੋਤਾ ਤਾਂ ਆਪਾਂ ਨੇ, ਤੇਰਾ ਕਿਆ ਕਹਿੰਦੇ ਉਹਨੂੰ, ਟਰੈਕਟਰ ਨਹੀਂ, ਉਹਦਾ ਤੇਰਾ ਏ ਸੀ ਦੀ ਆਊਟਡੋਰ
ਟਰੈਕਟਰ। ਆਹੋ ਆਹੋ।
ਆ, ਉਹ ਪ੍ਰੈਸ਼ਰ ਬਣਾਉਣ ਵਾਸਤੇ ਆਹ ਪਈ ਆ ਉਹ ਕਾਲੀ ਜੀ ਵਿੱਚ। ਹੁਣ ਦਿਮਾਗ ਘੁੰਮ ਗਿਆ ਤਾਂ ਪੰਪ ਨੂੰ ਇਹਨੂੰ ਵਰਤੇ ਨੂੰ ਬਹੁਤ ਟਾਈਮ ਹੋ ਗਿਆ ਵੀ। ਮੈਂ ਕਹਿੰਦਾ ਪਿਛਲੀ ਗਰਮੀਆਂ 'ਚ ਧੋਤੇ ਆਪਾਂ ਨੇ ਲਾਸਟ ਉਹਦੇ 'ਚ, ਜਾਂ ਗਰਮੀਆਂ ਖਤਮ ਹੋਣ ਵਾਲੀਆਂ ਤੀਆਂ।
ਕਿਆ ਧੋਤਾ ਤਾਂ ਆਪਾਂ ਨੇ?
ਆਊਟਡੋਰ ਯਾਰ ਏ ਸੀ ਦਾ।
ਹਾਂ, ਉਹ ਪ੍ਰੈਸ਼ਰ।
ਹਾਂ, ਉਹ ਪ੍ਰੈਸ਼ਰ ਵਾਲੇ ਕਸ ਹੋਈ ਵੀ ਮੂਹਰੇ ਹੁਣ ਉਹ
ਇਹ ਇਕੱਲਾ ਥੋੜ੍ਹਾ ਖੋਲ੍ਹਣਾ, ਸਾਰਾ ਖੋਲ੍ਹਣਾ ਚਾਹੀਦਾ ਹੈ।
ਸਾਰਾ ਖੋਲ੍ਹਣਾ।
ਹਾਂ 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 ਏਸੀ ਦੀ ਵੀ ਕਰਦੀ ਹੈ ਸਰਵਿਸ ਇੱਕ ਅੱਧੇ ਦਿਨ ਫਿਰ।
ਹੂੰ ਚਲ ਇੱਕ ਵਾਰ ਵਿੰਗਾ ਸਿੱਧਾ ਜਿਹਾ ਦੇਖ ਲਈ।
ਹਾਂ, ਚੱਲ ਇੱਦਾਂ ਕਰਕੇ ਉਹ ਕਰਨਾ ਪੈਣਾ।
ਹਾਂ, ਉਹਨਾਂ ਨੇ ਤਾਂ ਕਿਹਾ ਤਾਂ ਵੀ ਚਾਰਜ ਲਾਉਣਾ, ਮੈਂ ਕਹਿੰਦਾ ਹੁਣ ਆਪਾਂ ਨੇ ਚਾਰਜ ਛੇ ਮਹੀਨੇ ਬਾਅਦ ਕਰਿਆ ਹੈ।
ਨਾ ਨਾ, ਚਾਰਜ ਹੋਇਆ ਬਈ ਤਾਂ ਥੋੜ੍ਹੇ ਜਿਹੇ ਮੈਂ ਜਾਂ ਉਰੇ ਖੜਾ ਖੜਾ ਬਈਆਂ ਨੂੰ ਚਾਹ ਪਿਲਾਉਂਦੇ ਪਿਲਾਉਂਦੇ ਜਦੋਂ ਲਾਈਟ ਗ੍ਰੀਨ ਹੋ ਗਈ ਮਾੜੀ ਜਿਹੀ ਚਿਰ ਆਫ ਕਰੀ।
ਹਾਂ, ਹੁਣ ਕਿੰਨੀਆਂ ਬੈਟਰੀਆਂ ਕੱਢੂ ਟਾਈਮ ਤੇ ਗੱਲ ਟਾਈਮ ਕੱਢਣ ਦੀ ਆ।
ਮੇਰੇ ਗੱਲ ਆਏ ਆ ਸੱਤ ਅੱਠ ਕੱਢ ਕੇ ਜੇ ਫਿਰ ਆਪਾਂ ਰੋਕ ਵੀ ਤਾਂ ਵੀ ਕੋਈ ਚੱਕਰ ਨਹੀਂ। ਵੈਸੇ ਤਾਂ ਹੁੰਦਾ ਵੀਹ ਪੱਚੀ ਕਹਿੰਦੇ ਹੁੰਦੇ ਆ ਇਹ।
ਉਹਨਾਂ ਨੂੰ ਹਾਕ ਮਾਰ ਦੇਣੀ ਦੀ ਹਾਜ਼ਰੀ ਆ ਰੋ ਕਰ ਲੈਂਦੇ ਫਿਰ।
ਉਹ ਆ ਜਾ ਸਰਨਾ ਕਿਹਾ ਮਧੂ ਓਏ, ਰੋਟੀ ਆ ਗਈ ਤੁਹਾਡੀ, ਚਾਹ ਪੀ ਲਓ, ਆ ਜਾ ਓ ਮਧੂ।
ਚਲੋ
ਦੂਈਆਂ ਬਾਲਟੀਆਂ ਕਿੱਧਰ ਆ? ਉਹਦੇ ਪਰ ਪਈਆਂ, ਸਕੂਟਰੀ ਪਰ ਪਈਆਂ।
ਹਾਂ, ਚਲੋ ਮਿਲਦੇ ਜੀ ਫੇਰ ਤੁਹਾਨੂੰ। ਮੋਟਰ ਚੱਲ ਰਹੀ ਹੈ ਜੀ ਤੇ ਨੰਬਰ ਸਾਡਾ ਸਪਰੇਅ ਦਾ ਹੈ। ਮਿਲੋ ਇੱਧਰ ਪੂਰੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੂੰ ਖੜਾ ਅੱਜ?
ਮੈਂ ਅੱਜ ਪੈਪ ਲਾਉਣਾ।
ਅੱਛਾ, ਤੈਂ ਪੈਪ ਲਾਉਣਾ।
ਹਾਂ, ਮੈਂ ਰਾਜੂ ਬਾਈ ਨੂੰ
ਇੱਧਰ ਰਾਜੂ ਬਾਈ ਨੇ ਵੀ ਚਲਾਈ ਵੀ ਹੈ। ਕਿੰਨਾ ਕਰਾਂਗਾ ਬਾਈ? ਹੋ ਗਿਆ ਫਤਿਹ?
ਇੱਕ ਕਿਆਰੇ ਰਹਿ ਗਿਆ ਤੇਰਾ।
ਇੱਕ ਕਿਆਰਾ ਹੀ ਰਹਿ ਗਿਆ ਤਾਂ। ਹਾਂ, ਮਾਂ ਚੱਲ ਡੀਲੇ ਦੀ ਸਪਰੇਅ ਕਰਦੀ ਹੈ, ਜੇ ਮਾਰ ਦੇਵੇ ਦਵਾਈ ਤਾਂ
ਨਾ ਡੀਲੇ ਮਾਰ ਦੇਣਾ ਨੇ ਟੈਂਪਰੇਚਰ
ਮਾਰ ਦੇਣਾ
ਮਾਰ ਦੇਣਾ।
ਟੈਂਪਰੇਚਰ।
ਮਾਰ ਦੇਣਾ।
ਚੱਲ ਵਿਛਾ ਪਾਇਆ ਫਿਰ ਜੇ ਲਾਉਣਾ।
ਪੈਪ ਵਿਛਾ। ਉਹਦਾ ਟਾਈਮ ਦੇਖ ਕੇ ਬੰਦ ਕਰ, ਦਸ ਮਿੰਟ ਇੱਕ ਕਿਆਰੇ 'ਚ ਪਾਣੀ ਪੈਂਦਾ।
ਪਾਵਰ ਕਦ ਭੱਜਣੀ ਹੈ? ਨਹੀਂ, ਕਿੰਨੇ ਕੁ ਵਜੇ ਭੱਜਣੀ ਪਾਵਰ?
ਦਸ ਮਿੰਟ ਜਾਂ ਪਤਾ ਨਹੀਂ ਆਈਓ, ਮੈਂ ਕਹਿੰਦਾ ਇਹ ਨੌ ਅੱਠ ਵਜੇ ਹੈ।
ਅੱਛਾ,
ਇਹ ਦੋ ਵਜੇ ਭੱਜੂਗੀ, ਦੋ ਤਿੰਨ ਵਜੇ ਭੱਜੀ।
ਉਹੀ ਦਸ ਘੰਟੇ ਤਾਂ ਰਹਿੰਦੀ ਹੈ ਕਿ ਅੱਠ?
ਨਾ ਨਾ ਨਾ, ਪੰਜ ਘੰਟੇ ਛੱਡਦੇ ਆ। ਤਾਂ ਸਾਰੀ ਰਾਤ ਰਹਿੰਦੀ ਹੈ, ਉਹ ਨਹੀਂ ਹੈਗਾ, ਦਿਨ ਵਿੱਚ ਵਧੀਆ।
ਪੰਜ ਕੁ ਘੰਟੇ।
ਟਾਈਮ ਟੇਬਲ ਪੂਰੀ ਚੌਵੀ ਘੰਟਿਆਂ ਦੇ ਵਿੱਚ ਤੇ ਸਤਾਰਾਂ ਅਠਾਰਾਂ ਘੰਟੇ ਰਹਿੰਦੀ ਆ, ਪਰ
ਹਾਂ, ਰਾਤ ਨੂੰ ਹਵਾ ਹਵਾ ਵਾਲਾ ਚੱਕਰ ਨਹੀਂ ਹੈਗਾ, ਦਿਨ ਚ ਹਵਾ।
ਹਾਂ, ਟਾਈਮ
ਟਾਈਮ ਨਹੀਂ ਹੁੰਦਾ ਵੀ ਕਿਹੜੇ ਟਾਈਮ ਜਾਣੀ ਆ।
ਹਾਂ,
ਰਹਿੰਦੀ ਹੈਗੀ ਆ, ਕਿਸੇ ਵੀ ਟਾਈਮ ਕੱਟ ਲਾ ਦਿੰਦੇ, ਕਿਸੇ ਵੀ ਟਾਈਮ ਉਹ ਕਰ ਲੈਂਦੇ। ਬਿਜਲੀ ਤਾਂ ਵਾਧੂ ਆ।
ਪੱਕਾ ਜਿਹਾ ਟਾਈਮ ਨਹੀਂ।
ਘੁਲ ਗਈ ਹੁਣ ਤੇਰੀ ਕਿਵੇਂ ਕਿਵੇਂ ਨੇ
ਬਾ ਕੋਲ ਗਈ, ਕੋਲ ਗਈ। ਇੱਕ ਮੈਂ ਹੱਥ ਦੇ ਥੱਲੇ ਫੇਰ ਕੇ ਦੇਖਣਾ ਮਾੜਾ ਜਿਹਾ,
ਦੇਖ ਲੈ ਫੇਰ ਕੇ।
ਥੱਲੇ ਬੈਠੀ ਨਾ ਨਾ ਰਹਿ ਜੇ। ਚਲੋ ਦੇ ਹੱਥ। ਠੀਕ ਹੈ, ਕੋਲ ਗਈ।
ਠੀਕ ਆ, ਚੱਲ ਭਰ ਲਾ ਪੰਪ ਫਿਰ ਇੱਕ। ਸਤਨਾਮ ਵਾਹਿਗੁਰੂ।
ਮੈਂ ਇਧਰ ਇੱਕ ਉੱਥੇ ਉਹ ਪਿਆ ਬੀੜਾ ਜਿਹਾ ਪਿਆ ਹੋਣਾ ਉਹਦੇ ਵਿੱਚ।
ਬੀੜਾ ਕੇ ਪਹਿਲਾਂ ਧੋ ਲਈ ਪੰਪ ਨੂੰ, ਇਹਦੇ ਤੋਂ ਸਪਰੇਅ ਪਰ ਪਾਣੀ ਹੁਣ ਪਤਾ ਨਹੀਂ ਕੋਈ ਸਪਰੇਅ ਵੀ ਤੂੰ ਵਰਤਣਾ ਹੋਵਾ ਹੋਵੇ, ਪਰ ਨਹੀਂ ਸਪਰੇਅ ਨੂੰ ਨਹੀਂ ਵਰਤਦਾ ਆਪਾਂ ਨੇ ਨਿਊਜ਼ਲ ਤਾਂ ਦੂਈਓ ਖੋਲੀ ਨਾ ਇਹਦੇ ਵਰਤੇ। ਫੇਰ ਵੀ ਇੱਕ ਵਾਰ ਥੋੜਾ ਜਿਹਾ ਚਲਾ ਲੈ, ਪਤਾ ਕੁਛ ਨਹੀਂ ਹੁੰਦਾ। ਚੱਲ ਕੇ ਨਾ ਇੱਕ ਵਾਰ ਪੈਪ ਹਜੇ ਵੀ ਲੀਕ ਆ।
ਮੈਂ ਹਾਂ ਚੱਲਦਾ ਹੀ ਨਹੀਂ,
ਹਾਂ,
ਕਿਆ ਚੱਕਰ ਹੈ?
ਚੱਲਦਾ ਨਹੀਂ। ਮੋਟਰ ਬੰਦ ਕਰਕੇ ਪਤਾ ਲੱਗੂ ਉਹਦਾ ਵੀ ਆਵਾਜ਼ ਬੂਝ ਆਉਂਦੀ ਕੋਈ ਕਿ ਨਹੀਂ।
ਚੱਲਦਾ ਹੈ।
ਪੂਰੀ ਨੇ ਤਾਂ ਖਿੱਚਦਾ ਕੰਮ ਆਪਣਾ,
ਹੂੰ
ਮੈਂ ਪੂਰੀ ਨੇ ਤਾਂ ਖਿੱਚਦਾ ਕੰਮ ਆਪਣਾ।
ਹਾਂ ਦੇਖ ਲਈਏ ਜੀ ਕਿਆ ਪੰਗਾ ਹੋ ਗਿਆ ਇਹਨੂੰ। ਮਿਲੋ ਜੀ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੱਗੇ, ਇੱਕ ਮੈਂ ਰੀਲ ਦੇਖੀ ਹੈ।
ਹਾਈ। ਕਾਹਦੀ ਰੀਲ?
ਰੀਲ ਕਾਹਦੀ ਹੁੰਦੀ ਹੈ?
ਰੀਲ ਤਾਗੇ ਵਾਲੀ ਹੁੰਦੀ ਆ, ਆਟੇ ਦੀ ਹੁੰਦੀ ਆ, ਤੇਰਾ ਰਜਾਈਆਂ ਵਾਲਾ ਗੁੱਡੀ ਹੁੰਦੀ ਆ।
ਦੇਖੀ ਹੁੰਦੀ ਹੈ, ਦੇਖੀ ਮਤਲਬ ਰੀਲਾਂ ਤਾਂ ਅੱਜ ਕੱਲ੍ਹ ਜਿਹੜੀਆਂ ਸਕਰੋਲ ਕਰਦੇ ਆਪਾਂ ਫੇਸਬੁੱਕ ਪਰ।
ਉਹ ਰੀਲ ਚਿੱਟੇ ਰੰਗ ਦੀ, ਚਿੱਟੇ ਰੰਗ ਦੀ ਰੀਲ ਦੇਖਣੀ ਹੋਣੀ, ਬਿੱਲੂ ਕੋਲ ਮੈਨੂੰ ਦੱਸ ਗਿਆ ਪਤਾ ਕਿਹੜੀ ਰੀਲ ਆ।
ਇਹ ਗੱਲ ਇਹ ਗੱਲ ਸਮਝ ਗਿਆ ਜੱਗੇ,
ਇਹ ਗੱਲ ਘੁਮਾਉਂਦਾ।
ਰੀਲ ਕਾਲੇ ਦੀ
ਇਹ ਗੱਲ ਘੁਮਾਉਂਦਾ ਵੀ ਮੇਰਾ ਮੇਰਾ ਮੁੱਦਾ ਭੇਦ ਨਾ ਖੋਲਿਆ
ਖਬਰੇ ਕਾਲੇ ਦੀ ਮਸ਼ੀਨ ਵਾਲੀ ਰੀਲ ਘੁੰਮਦੀ ਦੇਖ ਲਈ ਪੂਰੇ ਵਾਲੀ ਡੈਕ ਦੀ ਰੀਲ, ਡੈਕ ਦੀ ਰੀਲਾਂ ਵਾ ਹੁੰਦਾ ਚਾਚੇ ਹੁਣ ਤੋਂ ਪਹਿਲਾਂ ਬੱਲੇ ਬਣਾ ਨਹੀਂ, ਤੂੰ ਮੁੱਦੇ ਮੈਂ ਦੱਸ ਵੀ ਬਈ ਮੈਂ ਆਹ ਦੇਖਿਆ ਕਿਤੇ ਵੀ ਆਹ ਚੀਜ਼ ਦੇਖੀ ਆ ਮੈਂ।
ਨਾ ਮੈਨੂੰ। ਇਹ ਨਹੀਂ, ਇਹ ਦਾ ਉਹ ਰੀਲ ਰੀਲ ਉਹ ਨਹੀਂ ਗੱਲ। ਚੱਲ ਮੁੱਦੇ ਪਰ ਆ ਗਿਆ ਮੈਂ, ਮੁੱਦੇ ਪਰ ਆ ਗਿਆ ਮੈਂ। ਮੈਂ ਫੇਸਬੁੱਕ ਪਰ ਰੀਲ ਦੇਖੀ, ਤੇਰੇ ਵਾਲਾ ਟਰੈਕਟਰ ਮੂਹਰੇ ਤਿੰਨ ਹੋਰ ਪਾਏ ਵੇ, ਘੜੀਸਾ ਗੰਨੇ ਦੇ ਵਿੱਚੋਂ ਪਝੱਤਰ ਐਚ ਪੀ ਤੁਰਦਾ ਹੀ ਨਹੀਂ ਹੈਗਾ ਕਿਧਰੇ ਨੂੰ, ਵਿੰਗਾ ਟੇਢਾ ਹੋ ਕੇ ਕਦੇ ਇੱਧਰ ਨੂੰ ਤੁਰਦਾ ਕਦੇ ਉੱਧਰ ਨੂੰ।
ਅਸੀਂ ਅਸੀਂ ਤਾਂ ਅਸੀਂ ਬਾਹਰ ਕੱਢਿਆ ਹੀ ਨਹੀਂ ਹਲੇ। ਹਲੇ ਨਹੀਂ ਬਾਈ, ਅਸੀਂ ਬਾਹਰ ਕੱਢਿਆ ਨਾ, ਉਹਦੇ ਮਗਰ ਕੁਛ ਪਾਇਆ।
ਮੈਂ ਰੀਲ ਆਇਆ ਤੇ ਜੇ ਪਾ ਦੇਣੀ ਨਾਲ ਜੋੜ ਕੇ।
ਨਾਲ ਪਾਓ ਜੀ ਪਾਓ, ਅਸੀਂ ਤਾਂ ਹਲੇ ਮੱਥਾ ਟੇਕ ਕੇ ਆਉਣਾ, ਫੇਰ ਜਾ ਕੇ ਕੱਢਣਾ, ਹਲੇ ਮਿਸਤਰੀ
ਹਾਂ
ਆ ਦੇਖ ਲੈ ਖੇਤ ਵਿਹਲੇ ਹੀ ਆ, ਚੱਲ ਹੁਣ ਦੇਖਣਾ
ਲੱਗਿਆ ਵਾ।
ਮੈਂ ਆਪਣੇ ਪਤਾ ਮੈਂ ਆਪਣੇ ਮਨ ਦੇ ਵਿੱਚ ਪੰਜਾਹ ਗਾਲਾਂ ਕੱਢੀਆਂ ਇਹਨੂੰ, ਮਹਾਂ ਦਸ ਐਡਾ ਟਰੈਕਟਰ ਲੈ ਕੇ ਆਉਂਦਾ ਮੂਹਰੇ ਸਾਲੇ ਦੁਰ ਫੱਟੇ ਮੂੰਹ, ਤਿੰਨ ਛੋਟੇ ਛੋਟੇ ਫਾਰਮ ਟਰੈਕ ਪਾਏ ਵੇ ਮੂਹਰੇ ਹੈ।
ਤਿੰਨ ਵਾਰ।
ਜਾਂ ਪੰਜ ਵਜੇ ਫਿਰ ਤਾਂ ਜੇਸੀਬੀ ਵੀ ਜਵਾਬ ਦੇ ਦੇ ਹੈਡਰੇ ਵੀ ਵੀ ਬਾਈ ਔਖਾ
ਹਾਂ ਵੀ ਇੰਨਾ ਕਿ ਜਿੰਨਾ ਕੁ ਗੰਨਾ ਉਹ ਲੱਦਿਆ ਪਤਾ ਤਾਂ ਮੇਰੇ ਵਾਲੇ ਪ੍ਰੀਤ ਨੇ ਵੀ ਖਿੱਚ ਲੈਣਾ ਤਾਂ ਤਿੰਨ ਪਾ ਕੇ ਮੂਹਰੇ।
ਤੈਨੂੰ ਆ ਕੇ
ਤੈ ਸਾਲਾ ਵੀਹ ਲੱਖ ਰੁਪਇਆ ਲਾਇਆ, ਕਿਆ ਫਾਇਦਾ ਹੋਇਆ ਉਹਦਾ ਜੇ ਉਹ ਉਹਨੇ ਸਾਲੇ ਨੇ ਕੱਢੀ ਨਾ ਗੰਨਾ ਹੀ ਨਾ ਕੱਢਾ ਕੇ।
ਖਬਰੇ ਤਾਂ ਖਾਦੀ ਖਬਰੇ ਖਾਦੀ ਵਿੱਚ ਚ ਕਿਹੜੀ ਰੀਲ ਦੇਖ ਲਈ ਇਹਨੇ ਹੁਣ ਕਿਆ ਪਤਾ, ਅਸੀਂ ਤਾਂ ਪਾਏ ਹੀ ਨਹੀਂ ਮਗਰ ਕੁਛ ਹਲੇ।
ਆਹੋ ਆਹੋ,
ਹਲੇ ਉਦਘਾਟਨ ਕਰਨਾ ਉਹਦਾ, ਮੱਥਾ ਟੇਕਣ ਜਾਣਾ ਅਸੀਂ।
ਓਹੋ
ਇਹਦਾ ਫੋਨ ਚੈੱਕ ਕਰੋ, ਇਹਦੇ ਫੋਨ 'ਚ ਹੋਊਗਾ ਕੁਛ।
ਨਹੀਂ
ਹੈਗਾ ਲੈ, ਮੈਂ ਮੈਂ ਹੁਣ ਤੁਹਾਨੂੰ ਵੀ ਦਿਖਾ ਦੇਣੀ ਰੀਲ ਯਾਰ ਉਹ।
ਸਾਡਾ ਸਾਲਾ ਸਾਡਾ ਸਾਲਾ ਚੈਨਲ ਹੀ ਭੱਜ ਕੇ ਸਾਡੀਆਂ ਰੀਲਾਂ ਸਾਰੀਆਂ ਵਿੱਚੇ ਰਹਿ ਗਈਆਂ।
ਨਾ ਨਾ ਚੈਨਲ ਚੱਲਦਾ ਤਾਂ ਹੈਗਾ ਤੁਹਾਡਾ, ਇੰਨੇ ਵਿਊ ਆਉਂਦੇ ਆ।
ਨਹੀਂ ਉਹ ਨਹੀਂ ਗੱਲ, ਜਿਹੜੇ ਪੁਰਾਣਾ ਸਾਡਾ ਡਾਟਾ ਪੂਰੀ ਨੇ ਰੰਗ ਤਮਾਸ਼ੇ ਜਿਹੜੇ ਭੈਣ ਜੋ ਥੋੜੀ ਮੋੜਨੇ ਆ ਵਾਪਸ ਹੁਣ, ਜਿਹੜੇ ਜਿਹੜੇ ਲਿਟਦੇ ਤੇ ਅਸੀਂ, ਉਹ ਉਹ ਸਮਾਂ ਲੰਘ ਗਿਆ।
ਪੂਰੀ ਦਾ ਜਿਹੜੇ ਲਿੜਦੇ ਤੇ ਆ ਉਹ ਸਮਾਂ ਲੰਘ ਲਿਆ। ਬੰਬੂ ਕੋਈ ਚੜ ਜਾਂਦਾ।
ਉਹ ਉਹ
ਬੱਬੂ ਪੇ ਚੜਿਆ ਜਿਹੜਾ ਮੈਂ ਮੈਂ ਉਹ ਫੀਲ ਗਿਆ ਮੇਰੀਆਂ ਵਿੱਚੇ ਰਹਿ ਗਿਆ ਬੱਬੂ ਪੇ ਚੜ ਕੇ ਉਹ ਪੂਰੀ ਨੇ ਦੂਆ ਫਸਾਤਾ ਪੂਰੀ ਨੇ ਮੈਂ ਪਹਿਲੀ ਵਾਰ ਕਣਕ ਜੀਰੀ ਵੱਢੀ, ਪਹਿਲਾਂ ਚੂਹਾ ਆਇਆ ਟਰਾਲੇ ਮਾ, ਉਹ ਚੀਜ਼ਾਂ ਥੋੜੀ ਵਾਪਸ ਮਿਲਣੀਆਂ ਹੁਣ।
ਆ ਜਾਣੀ ਆ ਜਾਣੀ ਕਣਕ ਆ ਜਾਣੀ। ਪੂਰੀ ਦਾ ਜੌਂਡੀ ਨੂੰ ਫਸਾਤਾ ਤਾਂ ਆਏ ਹੁੰਦੇ ਆ।
ਚੱਲ ਹਾਂ
ਕਹਿੰਦੇ ਗੱਲ ਤਾਂ ਸੁਣ, ਕਹਿੰਦੇ ਵੀ ਅਸੀਂ ਨਾ ਉਹਦਾ ਕੰਮ ਕਰਾਇਆ ਵਾ ਜੌਂਡੀਅਰ ਦਾ ਵੀ ਉਹ ਜ਼ੋਰ ਜ਼ਿਆਦਾ ਮਾਰਦਾ।
ਉਹ ਉਹ ਚੀਜ਼ਾਂ ਯਾਦ ਆਉਂਦੀਆਂ ਸੱਟ ਵਾਲੀਆਂ ਵੀਡੀਓ ਸਾਰੀਆਂ ਸਾਰਾ।
ਮੈਂ ਕਿਹਾ ਲੈ ਚੱਲ, ਇਹ ਕਹਿੰਦੇ ਐ ਕਰੀ ਵੀ ਪਰਾਲੀ ਦੇ ਉੱਪਰ ਨੂੰ ਚੱਲੀ। ਮੈਂ ਠੀਕ ਆ, ਮੈਂ ਤਾਂ ਮੈਂ ਤਾਂ ਪਰਾਲੀ ਦੇ ਉੱਪਰ ਨੂੰ ਜਾਣਾ।
ਲੈ
ਇਹਨਾਂ ਨੇ ਮੈਨੂੰ ਕਹਤਾ ਗਾਹਾਂ ਐਡਾ ਬੜਾ ਧੜਾ ਉੱਪਰ ਜਾ ਕੇ ਪਿਆ ਪੰਜ ਸੌ ਪਝੱਤਰ ਫਸ ਗਿਆ।
ਆਇਆ ਇਹਨੇ ਆਇਆ ਕਰਿਆ ਜਿਹੜਾ ਟਰੈਕਟਰ ਖੜ ਗਿਆ।
ਜੌਂਡੀਅਰ ਨੇ ਖਿੱਚਿਆ ਹੀ ਨਹੀਂ, ਉਹ ਇਕੱਲਾ ਹੀ ਖੜ ਗਿਆ।
ਆ ਫਿਰ ਹਸਵੀਰ ਵਾਲੇ ਨੇ ਇਕੱਲੇ ਨਹੀਂ ਖਿੱਚ ਲਿਆ ਤਾਂ
ਉਹ ਤਾਂ ਇਹਨੇ ਜਾਣ ਕੇ ਫਸਾਇਆ ਤਾ, ਕਹਿੰਦਾ ਜੁੱਧ ਦੇਖਣਾ ਵੀ ਕਿਆ ਚੱਲਦਾ ਢੇਰੀ ਬਚਣਾ ਤਾ।
ਉਹ ਢੇਰੀ ਵਿੱਚ ਚੜਾਤਾ ਮੈਂ ਕਿਹਾ ਚੱਲ
ਨਾ। ਕਈ ਵਾਰ ਵੀਡੀਓ ਬਣਾਉਣ ਦੇ ਚੱਕਰਾਂ 'ਚ ਵੀ ਫਸਾ ਲੈਂਦੇ ਤੁਸੀਂ।
ਨਹੀਂ ਨਹੀਂ ਮਸਤੀ ਚ ਤਾਂ ਇਹ ਵੀ ਥੱਲੇ ਜੋਰੇ ਬਹੁਤ ਆ।
ਉਹ ਇਹਨੂੰ ਢੇਰ ਦਿਖਿਆ ਨਹੀਂ ਹੈਗਾ। ਜੱਗਾ ਬਹੁਤ ਆ ਗਿਆ ਹੈ।
ਉਹ ਪੂਰੇ ਢੇਰ ਦਿਖਿਆ ਜੱਗੇ ਬਾਦ ਦੀ ਆਤਮਾ ਆ ਗਈ ਜੀ ਇਹਦੇ ਬਾਅਦ ਥੋੜੇ ਟਾਈਮ ਬਾਅਦ ਤੇ।
ਢੇਰ ਕਿੱਥੇ ਤੇ ਗਿਆ? ਪਰਾਲੀ ਦੇ ਘਰਾਂ ਤੇ ਗਿਆ।
ਨਾ ਤਾਂ ਇਹਨੇ ਟੋਚਨ ਕਾਹਨੂੰ ਪਾਏ ਵੇ ਤੇ ਟਰੈਕਟਰ ਨੂੰ?
ਕਿਤੇ ਮੈਂ ਨਹੀਂ ਪਾਈ।
ਲੈ
ਪਾਏ ਵੇ ਤੇ।
ਉਹ ਮੈਂ ਨਹੀਂ ਨਹੀਂ
ਉਹ ਪਾਏ ਵੇ ਤੇ ਲੈ ਮੈਂ ਇੱਕ ਮਿੰਟ ਹੁਣ ਫੇਸਬੁੱਕ 'ਤੇ ਮੈਂ ਪਾਰਟ ਨਹੀਂ ਲੈ, ਮੈਂ ਇੱਥੇ ਫੇਸਬੁੱਕ ਖੋਲ ਕੇ ਹੁਣ ਦੱਸ ਦੇਣਾ, ਦਿਖਾ ਦੇਣੀ।
ਤੂੰ ਵਿੱਚ ਪਾਟੇ ਪਾ ਦੇਖ, ਲੋਕ ਦੱਸਣਗੇ, ਲੋਕ ਦੱਸਣਗੇ, ਲੋਕ ਦੱਸਣਗੇ।
ਲੈ ਲੋਕ ਨਹੀਂ ਦੱਸਣਗੇ, ਜੱਗਾ ਟਰੈਕਟਰ ਚਲਾ ਰਿਹਾ ਬੈਠਾ ਉੱਪਰ।
ਹਾਂ ਨਾ ਜੀ ਨਾ, ਆਪਾਂ ਇਹ ਜਿਹਾ ਕੰਮ ਨਹੀਂ ਕਰਦੇ
ਔਰ ਥੋੜ੍ਹਾ ਜਿਹਾ ਨੈਟਵਰਕ ਦੀ ਦਿੱਕਤ ਆ ਯਾਰ।
ਜਗੇ ਤੇਰੇ ਪਲੇਟ ਲੱਗੀ ਵੀ
ਨਾ।
ਕਾਹਦੀ ਪਲੇਟ ਲਾਤੀ ਜੱਗੇ ਦੇ ਤਾਂ ਦੇਖੀ ਜੱਗੇ ਤੇਰੇ ਵੀ ਨੇ ਪਲੇਟ ਲੱਗਦੀ ਹੈ ਕੋਈ?
ਪਹਿਲਾਂ ਤਾਂ ਮਸੀਂ ਕਢਾਈ ਆ,
ਉਹ ਬਾਈ ਫਸੀ ਕਢਾਈ ਆ ਮੈਂ ਪਲੇਟ ਹੁਣ
ਪਹਿਲਾਂ ਮਸੀਂ ਕਢਾਈ ਆ। ਮੈਂ ਕਿਹਾ ਮੋਟਰਸਾਈਕਲ ਕਹਿੰਦਾ ਜੱਗੇ ਤੇਰੇ ਪਲੇਟ
ਅੱਛਾ ਕਿਹੜੀ ਆ ਨੰਬਰ ਪਲੇਟ ਤਾਂ ਲੱਗੀ ਵੀ ਹੈ ਤੇ ਸਰਕਾਰੂ ਹੋਰ ਕਿਹੜੀ?
ਨਾ, ਉਹ ਹੇਠਾਂ ਕਹਿੰਦਾ ਇੰਜਣ ਵਾਲੀ।
ਮਿੱਟੀ ਪੈਣ ਤੇ ਹੁਣ ਨਹੀਂ ਦਿੰਦੀ ਪੰਪ ਪੰਪ ਨਹੀਂ ਤਾਂ ਨਹੀਂ ਦਿੰਦੀ, ਇੰਜਣ ਤਾਂ ਹਵਾ ਹੀ ਪੈਣੀ ਚਾਹੀਦੀ ਆ।
ਅੱਛਾ ਇੰਜਣ ਵਾਲੀ ਕਹਿੰਦਾ ਇਹ।
ਤਾਂ ਹੀ ਠੰਡਾ ਗਰਮ ਹੋਣਾ।
ਇਹਨੂੰ ਕਿਹੜੇ ਵਾਟਰ ਕੂਲਰ ਲੱਗਿਆ ਵਾ?
ਜੱਗੇ ਕਾਹਨੂੰ ਤਾਂ ਟਰੈਕਟਰ ਦੀ ਬੇਇੱਜ਼ਤੀ ਕਰਾਈ ਯਾਰ, ਔਖੇ ਔਖੇ ਜਿਹੇ ਸਾਹ ਲਾ ਲੈ।
ਹਾਂ ਜੀ। ਟਰੈਕਟਰ ਦਾ
ਹੁਣ ਇਹ ਗੁੱਚ ਉਹ ਗਚੀਚੀਆਂ ਲੰਦਾ ਵੀ ਮੈਂ ਲਿਆ ਮਾ ਉਰੇ ਜਾਂ ਫਾਲੇ ਪਾ ਕੇ ਲੈ ਕੇ ਦੇਖੇ ਜ਼ਰੂਰ ਇੱਥੇ ਜਾਂ ਦੇ ਇੱਥੇ ਜ਼ੋਰ ਦੇਖ ਲੈਣੇ ਫੇਰ ਵੀ
ਨਾ ਨਾ ਨਾ, ਉਹਦਾ ਭਗਤਾ ਵਿਚਾਰਾ, ਉਹ ਤਾਂ ਛੋਟਾ ਜਿਹਾ ਟਰੈਕਟਰ ਆ ਯਾਰ। ਉਹ ਤਾਂ ਛੋਟਾ ਜਿਹਾ ਟਰੈਕਟਰ ਆ, ਉਹਦੇ ਤਾਂ ਹਲੇ ਟਾਇਰ ਵੀ ਨਹੀਂ ਘਸਾਉਣੇ, ਚਲਾਉਣਾ ਹੀ ਨਹੀਂ, ਜੈਕਾਂ ਪਕੜਾ ਦੇਣਾ ਵੀ ਕਿਹੜੀ ਘਾਹ ਜੂਗੀ।
ਹਵਾ ਕਰ ਦੇਣੀ ਹੈ।
ਉਹ ਕੱਢ ਲਿਆ ਉਹਨੇ ਤੇਈ ਮਾਡਲ।
ਚੱਲ ਰਿਹਾ ਜੀ ਕੰਮ ਸਪਰੇਅ ਦਾ ਤੇ ਤਕਰੀਬਨ ਤਕਰੀਬਨ ਇੱਧਰਲੀ ਸਾਈਡ ਸਾਰੇ ਖੇਤ 'ਚ ਹੋ ਗਈ ਜੀ। ਪੰਪ ਰਹਿ ਗਏ ਦੋ, ਆਹ ਰਹਿ ਗਏ ਜੀ ਦੋ ਬੂਟਿਆਂ ਦੇ ਵਿਚਾਲੇ ਵਿਚਾਲੇ, ਬਾਕੀ ਤਾਂ ਹੋ ਗਈ। ਤੇ ਉੱਪਰ ਹਵਾ ਵੀ ਚੱਲ ਪਈ ਥੋੜ੍ਹੀ ਥੋੜ੍ਹੀ। ਤੇ ਹੁਣ ਨੌਰਸਾਂ ਵਾਲਾ ਮੌਸਮ ਹੈ ਜੀ। ਪਪੂਲਰਾਂ ਦੇ ਸਾਰਿਆਂ ਦੇ ਪੱਤੇ ਲੱਗ ਗਏ ਫੁੱਟਣ, ਪਪੂਲਰਾਂ ਦਾ ਫੁੱਟਦਾ ਵਿੱਚ ਗੰਨਾ ਫੁੱਟਣ ਲੱਗ ਗਿਆ। ਤੇ ਇੱਧਰ ਰੇਹ ਪਾਉਣ ਲੱਗਿਆ ਵੀ ਜੀ ਬਿੰਦਰ ਦਾ ਪਾਪਾ। ਦੇਖੋ ਕਿਹੜੇ ਹਿਸਾਬ ਨਾਲ ਹਵਾ ਚੱਲਦੀ, ਭੁੱਬਲ ਕਿਹੜੇ ਹਿਸਾਬ ਨਾਲ ਉੱਡ ਰਹੀ ਆ। ਉਹ ਥੱਲੜੀ ਸਾਈਡ ਪੈ ਗਿਆ, ਇਹਨੇ ਪਟਾਏ ਬੂਟੇ ਤੇ ਹੁਣ ਮੈਨੂੰ ਲੱਗਦਾ ਦੁਬਾਰਾ ਗੰਨਾ ਹੀ ਲਾਊਗਾ। ਬਾਕੀ ਬਿੰਦਰ ਦੇ ਪਤਾ ਲੱਗੂ ਵੀ ਕਿਆ ਕਰਨਾ ਉਹਨੇ ਕਿਆ ਨਹੀਂ। ਪਰਚੀ ਆਈ ਹੋਈ ਆ ਸਾਡੀ ਲੇਬਰ ਅੱਜ ਕੱਲ੍ਹ ਅੱਜ ਕੱਲ੍ਹ ਅੱਜ ਕੱਲ੍ਹ। ਉਹ ਆ ਗਿਆ ਜੀ ਪਹਾੜੀ ਕਾਂ ਕਹਿੰਦੇ ਇਹਨੂੰ, ਪਹਾੜੀ ਕਾਂ ਦੀ ਬੋਲੀ 'ਚ ਵੀ ਫਰਕ ਦੇਖੋ, ਇਹ ਸਾਰਾ ਹੀ ਕਾਲਾ ਹੁੰਦਾ ਜੀ। ਆਹ ਦੇਖੋ ਆਪਣੇ ਆਪਣੇ ਕੌਵਾਂ ਵਰਗੀ ਬੋਲੀ ਨਹੀਂ ਹੈਗੀ ਇਹਦੀ। ਚੱਲ ਉੜ ਗਿਆ।
ਲਓ ਜੀ, ਇੱਧਰ ਬਿੰਦਰ ਰਾਈ ਵੀ ਰੇਹ ਪਾਤਾ ਤੇ ਹਮ, ਇਹਨਾਂ ਨੇ ਮੁੰਡਿਆਂ ਨੇ ਕੰਮ ਕਰਤਾ ਉੱਥੇ ਖਤਮ ਸਾਰਾ ਹੀ ਆਲੇ ਦੁਆਲੇ ਚਾਰੇ ਪਾਸੇ, ਤੇ ਮੈਂ ਕੰਮ ਖਤਮ ਕਰਤਾ ਜੀ ਉਹਦਾ ਸਪਰੇਅ ਵਾਲਾ। ਤੇ ਇਹਨਾਂ ਨੂੰ ਹੁਣ ਗੰਨਾ ਘੜਨ ਲਾ ਲਿਆ ਜੀ। ਇਹ ਜਿਹੜਾ ਬੀਜ ਹੈ ਨਾ, ਬੀਜ ਘੜਨਾ।
हम्म दो दो तीन तीन इकट्ठे काटो, फिर उठा कर रख दो। ਇੱਕ ਸਾਡੀ ਸ਼ੁਭਰੀਤ ਨੇ ਇੱਥੇ ਬੱਬਰ ਸ਼ੇਰ ਬਣਿਆ ਵਾ, ਇਹਨੇ ਦਾ ਬਸ ਕਿਆ ਦੱਸਾਂ ਤੁਹਾਨੂੰ ਮੈਂ। ਲੈ ਕਿੱਕਣਾ ਲਿਬੜੀ ਵੀ ਹੈ। ਹਾਂ, ਹੁਣ ਦੱਸ,
ਗੰਨਾ ਖਾਣਾ।
ਹੁਣ ਗੰਨਾ ਖਾਣਾ ਆ ਗਿਆ ਤੈਨੂੰ ਹੈ? ਹੁਣ ਜਿੱਦੀ ਤੂੰ ਮਿੱਟੀ ਕੇ ਖੇਲਦੀ, ਜਿਹੜੀ ਹੁਣ ਤੇਰੀ ਬੜੀ ਬੁੜੀ ਨੇ ਤੇਰੀ ਕਟਾਈ ਕਰਨੀ ਹੈ ਤੇਰੀ ਹੁਣ ਮੰਮੀ ਨੇ, ਹੁਣ ਤੈਨੂੰ ਪਤਾ ਲੱਗਣਾ। ਝਾੜ ਲੈ ਪਕੜੇ। ਹੈ ਹੈ ਤੇਰੀ, ਹੈ ਤੇਰੀ। ਪਿੱਛੇ ਨੂੰ ਜਾ, ਪਿੱਛੇ ਜਾ, ਪਿੱਛੇ ਜਾ, ਪਿੱਛੇ ਜਾ। ਚੱਪਲਾਂ ਕਿੱਥੇ ਤੇਰੀਆਂ?
ਪਾਪਾ।
ਹਾਂਜੀ,
ਗੰਨਾ ਖਾਣਾ।
ਗੰਨਾ ਖਾਣਾ ਖਿਲਾ ਦਿੰਦਾ ਗੰਨਾ ਤੈਨੂੰ, ਕੋਈ ਗੱਲ ਨਹੀਂ, ਗੰਨਾ ਖਿਲਾ ਦਿੰਦਾ ਮੇਰੇ ਪੁੱਤ ਨੂੰ। ये देखना, जैसे ये इतना ऊंचे से काट दिया ना, इतना ऊंचे से नहीं काटना है भाई, बिल्कुल धरती के नीचे से काटना। चल, हाँ, शाबाश, वेरी गुड। दांत से, दांती से नहीं काटना भाई बनकर तेरे को बता दिया है ना, दांती से नहीं करना। हाँ, इसका मालूम क्या बनाना है? एक एक गुल्ली काट करना, उसमें डालना है एक लिफाफी में। हाँ, <laughs> कहना लिफाफा में डालना, तभी तुम्हारा एक महीना लगेगा मेरे पास। लिफाफा में डालकर इधर ही रख लेना है। जब कणक काटेंगे ना, कणक में फिर इसको लगाएंगे, फिर कणक काटने के बाद में ऐसा लिफाफा में डालकर रख देना, पानी पुनी डालकर इसका जड़ बन जाएगा, फिर उसको लगा देंगे। देखता हूँ आज ट्रे ट्रू का पता कर कर आता हूँ, ट्रे में लगा देंगे या लिफाफे में डाल देंगे।
ਸਾਰੇ ਗੰਨਾ ਦੇ ਦੋ।
क्या हो गया मेरे पता क्या है? गन्ना लेना? ਦੰਨਾ ਤੈਨੂੰ ਗੰਨਾ ਖੜਤਾ ਜਾ ਹੁਣ। हाँ,
ਦੇ ਦੋ।
शाबाश, वेरी गुड।
ਦੇ ਦੋ।
हाँ, जड़ से, जड़ से नीचे से बिल्कुल, शाबाश। चल शुभू, ਹੁਣ ਤੈਨੂੰ ਗੰਨਾ ਦਵਾਂ यार, एक छोटा सा एक आधा पोरी वाला गन्ना दे दो इसको। हाँ हाँ हाँ, इसको दो काट दो। हाँ हाँ, यहाँ से काट दे, हाँ ऊपर से। हाँ और क्या। चल चक घर जाके चुपूंगा, ठीक है? हैं, सतनाम वाहिगुरु। फिर तुमको सौदे भी दवा कर लेकर आने हैं, चावल चुवल जा है ना। चलो आऊँगा फिर मैं वापसी घर से, ठीक है ना? ਚੱਲ ਪੁੱਤ, ਫਿਰ ਨਾ ਸਮਾਨ ਦਵਾਉਣਾ ਆਪਾਂ ਨੇ ਬਾਅਦ ਦੇ ਵਿੱਚ, ਆਪਾਂ ਚੱਲੀਏ ਘਰ ਨੂੰ ਹੁਣ।